ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ ਗੁਰਪ੍ਰੀਤ ਤੇਰੇ ਬੰਦਾ ਮਰਿਆ ਹੈ? ਇਹ ਗੱਲਾਂ ਕਿਹਨੇ ਦੱਸੀਆਂ?
ਨਾ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ ਜੀ ਮੈਂ ਉਹਦੇ ਤੋਂ ਕਰਵਾ ਦਿੰਦੀ ਹਨਾ
ਨਹੀਂ ਮੈਂ ਪ੍ਰਧਾਨ ਪ੍ਰਧਾਨ ਨੂੰ ਬੁਲਾਓ ਵਿੱਚ ਉਹਦਾ ਮੈਂ ਪੁੱਛੂੰਗਾ ਵੀ ਸਿਰ ਇੱਕ ਮਿੰਟ ਯਾਰ ਤੇਰੇ ਨਾਲ ਗੱਲ ਨਹੀਂ ਵੀ ਤੇਰੇ ਅੰਦਰ ਚਾਨਣਾ ਹੋਇਆ ਤੂੰ ਸਾਨੂੰ ਆ ਸਾਰਾ ਕੁਝ ਦੱਸਿਆ ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ ਪਤਾ ਫੋਟੋ ਮੈਂ ਤਾਂ
ਵੀਰੇ
ਸਾਨੂੰ ਤਾਂ ਅਸੀਂ ਪਹਿਲਾਂ ਇੱਥੇ ਪਹਿਲਾਂ ਗੱਲ ਕਹੀ
ਨੈਟ ਤੋਂ ਚੱਕ ਕੇ ਪਾਈ ਐ
ਉਹ ਮੈਨੂੰ ਪਤਾ ਸੀ ਹਨਾ
ਸਹੀ ਗੱਲ
ਉਹ ਯਾਰ ਤੁਹਾਡੀ ਗੱਦੀ ਤੇ ਸਿਰ ਘੁੰਮਦੇ ਆ।
ਹਾਂ
ਹਾਂਜੀ ਹਾਂਜੀ ਸਹੀ ਗੱਲ
ਘੁੰਮਦੇ ਆ ਨਾ ਸਿਰ ਕਿਉਂ ਘੁਮਾਉਣੇ
ਹਾਂਜੀ ਮੈਂ
ਤੁਸੀਂ ਕਰਦੇ ਹੋ
ਅੱਛਾ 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 ਤੁਸੀਂ ਸੁਣੋ ਤੁਸੀਂ ਉਹ ਭੈਣੇ ਉਹ ਗੱਦੀਆਂ ਗੁੱਦੀਆਂ ਛੱਡ ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ ਤੇ ਵਿੱਚ
ਆਪਦੇ ਪ੍ਰਧਾਨ ਨੂੰ ਸੱਦ ਲੈਣੀ ਆ ਜਿਹਨੇ ਮੈਨੂੰ ਗੱਦੀ ਚਕਾਈ ਆ ਲਾਇਸੈਂਸ ਬਣਾਇਆ ਆ ਨਾ ਉਹਨੂੰ ਮੈਂ ਸੱਦ ਲੈਣੀ ਆ ਨਾ ਹਾਂ
ਚਲੋ ਕੋਈ ਗੱਲ ਨਹੀਂ
ਉਹਨੂੰ ਵੀ ਚੱਕ ਲੈਣਾ ਸੁਣ।
ਸਾਨੂੰ ਜੀ ਮੈਂ ਕਹਿਤਾ ਵੀਰ ਜੀ ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ ਹਨਾ ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ ਕਿਸੇ ਮੈਂ ਗੱਦੀ ਤੇ ਨਹੀਂ ਗਈ ਮੇਰੇ ਆਟੋਮੈਟਿਕ ਹੀ ਚੱਲ ਗਈ
ਨਹੀਂ ਸਿਰ ਕਿਉਂ ਘੁਮਾਉਣੇ ਹੋ ਭੈਣੇ ਨਹੀਂ ਉਹ ਫਿਰ ਪਰਚਾ ਕਟਾਉਂਗਾ ਮੈਂ ਐਸਐਚਓ ਨੂੰ ਲਿਖ ਕੇ ਦਿੱਤਾ ਮੈਂ ਬੰਦੇ ਵੀ ਬੁਲਾ ਲੂੰਗਾ। ਬਈ ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੋ- ਕੀ ਕੌਣ ਸੀਗਾ ਪਤਾ? ਚਲੋ ਆਹ ਨੋਟ ਆ ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ।
ਸਾਨੂੰ ਪਤਾ ਉਹਨੇ ਤਿੰਨ ਵਾਰੀ ਕਿਹਾ ਵੀਰ ਜੀ ਮੈਂ ਤੁਹਾਨੂੰ ਪੈਸੇ ਪਾ ਦਿੰਨਾ ਮੈਂ ਕਿਹਾ ਵੀ ਵੀਰ ਜੀ ਸਾਡਾ ਇਹ ਕੰਮ ਨਹੀਂ ਹੈਗਾ ਗਾ,
ਅਸੀਂ ਅਸੀਂ ਕੁਛ ਨਹੀਂ ਦੱਸਦੇ ਸੀਗੇ ਹਾਂ
ਨਹੀਂ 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 ਤੁਸੀਂ ਉਹਨੂੰ ਕੀ ਗੱਲ ਬੀਬੀ ਜੀ ਗੱਲਾਂ ਕੀ ਕਹੀਆਂ ਉਹ ਦੱਸੋ।
ਹਨਾ? ਵੀ ਪੈਸਿਆਂ ਦਾ ਗੱਲਾਂ ਤਾਂ ਮੈਂ ਜਿਹੜੀਆਂ ਵੀਰ ਜੀ ਮੇਰੇ ਦੇ ਅੰਦਰ ਦਾ ਹਨਾ ਮਾਲਕ ਨੇ ਮੈਨੂੰ ਹੁਕਮ ਦਿੱਤਾ ਮੈਂ ਦੱਸਤਾ ਹਨਾ?
ਨਹੀਂ ਅੰਦਰ ਮਾਲਕ ਨੇ ਹੁਕਮ ਦਿੱਤਾ। ਕੀ ਗੱਲਾਂ ਕਹੀਆਂ ਸੀ?
ਬਸ ਮੈਂ ਉਹਦਾ ਇੱਕ ਹੀ ਰੌਲਾ ਦੱਸਿਆ ਸੀਗਾ।
ਹਾਂ। ਝੂਠ ਨਹੀਂ ਮਾਰਨਾ ਮੇਰੇ ਕੋਲ ਵੀਡੀਓ ਆ।
ਕਿ ਝੂਠ ਨਹੀਂ ਬੋਲਦੀ ਵੀਰ ਜੀ ਆਪਾਂ ਕਾਹਤੋਂ ਝੂਠ
ਮੈਂ ਮੀਡੀਆ 'ਚ ਹਾਂ
ਝੂਠ ਕਾਹਤੋਂ
ਬੋਲਣਾ ਹਨਾ
ਕਿਉਂਕਿ ਮੈਂ
ਬੋਲੋਗੇ ਜੀ
ਵੀ ਜੋ ਮੈਨੂੰ ਹਨਾ ਉਦੋਂ ਮੈਂ ਗ- ਉੱਥੇ ਬੈਠੀ ਸੀ ਤਿਆਰ ਹੋਈ ਜਾਂਦੀ ਸੀ ਜੋ ਮੈਨੂੰ ਹੁਕਮ ਆਇਆ ਮੈਂ ਦੱਸਤਾ।
ਮੈਨੂੰ ਹਾਂ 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 ਤੁਹਾਡੇ ਬੇਟੇ ਨੇ ਗੱਲ ਕੀਤੀ ਸੀ ਗਾਂ ਤੁਸੀਂ ਉਪਦੇਸ਼ ਦੇ ਰਹੇ ਸੀ।
ਕਿ
ਮੈਂ ਕਰਦਾ ਸੀ।
ਤੂੰ ਗੱਲ ਕਰਦਾ ਸੀ ਯਾਰ
ਮੇਰੇ ਘਰ ਵਾਲਾ।
ਮੈਂ ਕਰਦਾ ਸੀ ਮੈਂ ਕਰਦਾ ਸੀ ਆਪ ਦੱਸ ਦੇਂਗੇ ਆਪ ਦੱਸ ਦੇਂਗੇ
ਚਲੋ ਕੀ ਗੱਲਾਂ ਕੀਤੀਆਂ ਦੱਸ ਦਿਓ
ਬਸ ਐ- ਮੈਂ ਤਾਂ ਉਹਨੂੰ ਕਿਹਾ ਸੀ ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ ਉਹ ਤੁਸੀਂ ਦੱਸ ਦਿਓ ਹਨਾ
ਹਾਂ ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ।
ਤੁਸੀਂ ਕੀਤੀ ਹੋਣੀ ਜੀ।
ਨਹੀਂ ਨਹੀਂ ਉਹ ਤਾਂ ਹੁਣ ਤੂੰ ਕਹਿ ਰਿਹਾ।
ਹਾਂ ਹਾਂਜੀ।
ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ। ਨਹੀਂ ਤੁਹਾਨੂੰ ਕਿਹਨੇ ਕਿਹਾ ਸੀ ਭੈਣੇ, ਇੱਕ ਮਿੰਟ।
ਵੀਰੇ ਮੈਂ ਪੁੱਛ ਸਾਰੀ ਕੱਢੀ ਨਹੀਂ ਤੁਹਾਨੂੰ ਵੀ ਇੰਨਾ ਹੀ ਪਤਾ ਹੈ ਵੀ ਮੈਂ ਸਾਰੀ ਗੱਲ ਦੱਸੀ ਨਹੀਂ
ਉਹ ਭੈਣ ਉਹ ਭੈਣ
ਆਰਾਮ ਨਾਲ ਬੋਲ ਬੀਬੀ ਆਰਾਮ ਨਾਲ।
ਕੋਈ ਵੀ ਹਨਾ ਹਾਂ
ਤੁਸੀਂ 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 ਮੇਰੀ ਬੇਨਤੀ ਸੁਣੋ ਆਪਾਂ ਭੈਣ ਭਰਾ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ ਗੁਰਪ੍ਰੀਤ ਤੇਰੇ ਬੰਦਾ ਮਰਿਆ ਹੈ?
ਹਾਂਜੀ ਚਲੋ ਕੋਈ
ਇਹ ਗੱਲਾਂ ਕਿਹਨੇ ਦੱਸੀਆਂ?
ਵੀਰੇ ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨਾ ਮੈਨੂੰ ਦੱਸਤਾ ਹਨਾ ਓਨਾ ਹੀ ਮੈਂ ਦੱਸ
ਕਿ ਮਾਲਕ ਨੇ ਦੱਸੀਆਂ ਮਾਲਕ ਨੂੰ ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ। ਪੁੱਛੋ ਆਪਾਂ ਗੱਦੀ ਤੇ ਬਹਿ ਜਾਂਦੇ ਨਹੀਂ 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 ਮਾਲਕ ਬੀਬੀ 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 ਗੱਲ ਸੁਣੋ।
ਨਹੀਂ ਵੀਰੇ ਇਹ ਤਾਂ ਤੁਸੀਂ ਹਨਾ ਇੰਨਾ ਮੈਂ ਹਨਾ ਹੈ ਨਹੀਂ ਜਿੰਨਾ ਕੁ ਮੈਨੂੰ ਸਾਹਮਣੇ ਮੇਰੇ ਗੱਲ ਆਈ ਮੈਂ ਦੱਸਤੀ ਹਨਾ ਹਾਂ
ਚਲੋ ਕੋਈ ਗੱਲ ਨਹੀਂ ਬਾਈ ਜੋ ਕੁਛ ਵੀ ਮਹਾਰਾਜ ਜੀ ਹੈਗਾ
ਤੁਸੀਂ ਤੁਸੀਂ ਨਹੀਂ ਨਹੀਂ
ਬਾਕੀ ਆਪਣੇ ਕੋਲੇ ਆ ਪ੍ਰੂਫ ਹੈਗਾ ਪੀਰਾਂ ਦਾ ਇਤਿਹਾਸ ਹੈਗਾ ਤੁਸੀਂ ਦੇਖ ਲਓ ਹਨਾ ਹਨਾ ਹਾਂ ਵੀ ਆਪਣੇ ਕੋਲੇ ਪ੍ਰੂਫ ਹੈਗੇ ਆ ਹਨਾ।
ਉਹ ਭੈਣੇ ਇਤਿਹਾਸ ਨੂੰ ਪੀਰਾਂ ਨੂੰ ਤਾਂ ਸਾਡਾ ਵੀ ਸ- ਸ- ਨਮਸਕਾਰ ਆ ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ ਨਹੀਂ ਨਹੀਂ ਭੈਣੇ ਗੱਲ ਸੁਣੋ ਆਪਾਂ ਤੇਰਾ ਲਾਇਸੈਂਸ ਆ ਜੋ ਮਰਜ਼ੀ ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ ਤੂੰ ਸਾਨੂੰ ਆ ਸਾਰਾ ਕੁਝ ਦੱਸਿਆ ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ
ਹਾਂ। ਵੀਰੇ
ਸਾਨੂੰ ਤਾਂ ਅਸੀਂ ਪਹਿਲਾਂ ਇੱਥੇ ਪਹਿਲਾਂ ਗੱਲ ਕਹੀ
ਕੇ ਪਾਈ ਐ
ਉਹ ਮੈਨੂੰ ਪਤਾ ਸੀ।
ਸਹੀ ਗੱਲ
ਉਹ ਯਾਰ ਇੱਕ ਮਿੰਟ।
ਵੀਰ ਜੀ, ਮੈਂ ਇਹ ਕਿਹਾ ਸੀ ਨਾ ਤੁਸੀਂ ਗੱਦੀ ਤੇ ਆ ਜਾਓ ਜੀ।
ਵੀਰ ਅਮ, ਅਮ, ਨਹੀਂ ਤੁਹਾਨੂੰ ਮੈਂ ਤਾਂ ਵੀਰ ਭੈਣ ਆਪਣੀਆਂ ਗੱਲ ਚਲੋ ਮੇਰੀ ਗੱਲ ਸੁਣੋ ਤੁਹਾਡੀ ਗੱਦੀ ਤੇ ਸਿਰ ਘੁੰਮਦੇ ਆ।
ਹਨਾ ਇਹੀ ਕਿਹਾ ਸੀ ਮੈਨੂੰ ਨਹੀਂ ਪਤਾ ਐ ਲੱਗਦਾ ਵੀਰੇ ਤੁਸੀਂ ਗੱਦੀ ਤੇ ਆ ਜਾਓ। ਹਨਾ ਹਾਂ
ਹਾਂਜੀ ਹਾਂਜੀ ਸਹੀ ਗੱਲ
ਘੁੰਮਦੇ ਆ ਨਾ ਸਿਰ ਕਿਉਂ ਘੁਮਾਉਣੇ?
ਹਾਂਜੀ ਤੁਸੀਂ
ਪਤਾ ਨਹੀਂ ਮਹਾਰਾਜ ਦਾ
ਨਹੀਂ ਨਹੀਂ ਉਹ
ਆਹ ਕਿਤਾਬ ਪੜ੍ਹ ਲਓ ਜੀ
ਨਹੀਂ
ਭੈਣੇ ਮੇਰੀਆਂ
ਹਨਾ
ਇੱਕ ਮਿੰਟ ਸੁਣ ਇੱਕ ਮਿੰਟ
ਪੜੀਆਂ ਮੈਂ ਤੈਨੂੰ ਦੱਸਦਾ
ਹਾਂ ਮੇਰੇ ਕੋਲ ਤਾਂ ਇਹ
ਸੁਣ ਕੋਈ ਮਹਾਰਾਜ
ਤੁਸੀਂ
ਪ੍ਰੂਫ ਹੈਗਾ
ਨੂੰ ਪਤਾ ਜਿੱਦਾਂ
ਤੁਸੀਂ ਤੁਸੀਂ ਜਿੰਨ ਜਿਨਣੀ ਦੇ ਨਾਮ ਤੇ ਗੱਲ ਕਰਦੇ ਹੋ ਇੱਕ ਮਿੰਟ ਯਾਰ ਇੱਕ ਮਿੰਟ ਵੀਰੇ।
ਆ ਜੀ ਆਪਾਂ ਘਰੇ ਕਰ ਲੈਂਦੇ
ਘਰੇ ਕਰ ਲੈਨੇ ਆ ਗੱਲ
ਜਿੰਨ ਨਹੀਂ
ਘਰੇ ਗੱਲ
ਤੁਸੀਂ ਆ ਜਾਓ ਹਨਾ ਆਰਾਮ ਨਾਲ।
ਨਹੀਂ ਨਹੀਂ ਅਸੀਂ ਪ੍ਰਸ਼ਾਸਨ ਖੜਾ ਕੋਈ ਗੱਲ ਨਹੀਂ ਜਿੰਨ ਜਿੰਨੀ ਇੱਕ ਮਿੰਟ ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ।
ਪ੍ਰਸ਼ਾਸਨ ਆ ਗਲੀ ਦੇ ਵਿੱਚ।
ਜਿੰਨ ਕੌਣ ਆ ਭਲਾ ਤੁਹਾਨੂੰ ਪਤਾ ਹੈ? ਨਹੀਂ ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ ਮੈਂ ਪੜ੍ਹਿਆ ਕੁਰਾਨ ਸ਼ਰੀਫ ਇਹ ਕਿਤਾਬ ਨੂੰ ਮੈਂ ਨਹੀਂ ਅਹ, ਜਾਣਦਾ ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ ਦੋ ਕੁਰਾਨ ਸ਼ਰੀਫ ਲਿਖੇ ਨੇ ਇੱਕ ਮਰਜ਼ਾਦਾ 'ਚ ਲਿਖਿਆ ਇੱਕ ਭਗਵਾਨ ਦੀ ਉਸਤਤ ਕੀਤੀ ਹੈ
ਨਹੀਂ ਜੀ ਨਹੀਂ ਆਪਾਂ ਨੂੰ ਨਹੀਂ ਪਤਾ ਠੀਕ। ਠੀਕ।
ਚਲੋ ਕੁਛ
ਠੀਕ
ਜਿੰਨ ਭਲਾ ਕੌਣ ਆ ਤੁਹਾਨੂੰ ਪਤਾ ਹੈ?
ਨਹੀਂ ਜੀ ਨਹੀਂ
ਫਿਰ ਤੁਸੀਂ ਜਿੰਨ ਜਿੰਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੇ ਬਲਵੀਰ ਬਸਤੀ ਚੋਂ ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁ- ਮੁਰਗੀਆਂ ਕੁੱਕੜ ਅਸੀਂ ਕਾਲੀ ਮਾਤਾ ਦੇ ਜਾਣੇ ਕਾਲੀ ਮਾਤਾ ਮੁਰਗੀਆਂ ਕੁੱਕੜ
ਕਦੋਂ ਗੱਲ
ਬਲਵੀਰ
ਮੰਗਦੀ ਹੈ ਇੱਕ ਮਿੰਟ
ਵੀਡੀਓ ਤੇ ਹੋਏ
ਵਾਸਤੇ ਤੇ ਮੇਰੇ ਕੋਲੇ ਸੰਗਤ ਹੀ ਨਹੀਂ ਆਉਂਦੀ ਜੀ ਹਨਾ
ਦੇਵਾਂਗੇ। ਨਹੀਂ ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਮੇਰੇ ਘਰੇ ਆ ਜਾਓ ਕੋਈ ਵੀ ਆਪਣੇ ਆਂਢ ਗੁਆਂਢ ਕਹਿ ਦੇਵੇ ਬਾਬਾ ਜੀ ਵੀ ਮੈਂ ਨੱਤ ਕੋਈ
ਨਹੀਂ ਭੈਣੇ, ਅਸੀਂ ਉਹ
ਤੁਸੀਂ ਗੱਦੀਆਂ ਤਾਂ
ਮੁਰਗੀ ਲਾਉਣੀ ਹਨਾ ਜਾਂ
ਭੈਣੇ ਗੱਲ ਸੁਣ।
ਲਾਉਣੇ ਤੁਸੀਂ ਗੱਦੀਆਂ ਲਾਉਣੇ ਤਾਂ
ਕੁਛ ਲਾਉਣੀ ਆ ਹਨਾ ਹਾਂ
ਅਸੀਂ ਤੈਨੂੰ ਸਬੂਤ ਦੇਵਾਂਗੇ
ਹੀ ਆ ਫਿਰ ਆਉਂਦੇ ਜੇ ਨਾ ਲਾਓ ਤਾਂ ਕਿਉਂ ਲੋਕ ਆਉਣ
ਚਲੋ ਐ ਐ ਕਹਿੰਦੇ ਅਸੀਂ ਉਹ ਗੱਲ ਕਹਿੰਦੇ ਆ ਵੀ ਚਲੋ ਠੀਕ ਆ ਅਸੀਂ ਵੀ ਚਲੋ ਮਜਬੂਰ ਨਾ ਸਾਨੂੰ ਵੀ ਕਿਵੇਂ ਕੋਈ ਰਾਹ ਪਾ ਜਾਵੇ ਪੈ ਨਾ
ਹਾਂ ਹਾਂ ਨਹੀਂ ਯਾਰ ਸਾਨੂੰ ਇਹ ਦੱਸੋ ਵੀ ਸਿਰ ਕਿਉਂ ਘੁਮਾਉਣੇ ਹੋ? ਸਾਨੂੰ ਜਵਾਬ ਤਾਂ ਦਿਓ।
ਮੇਰੇ ਨਾਲ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ ਜੀ ਮੈਂ ਉਹਦੇ ਨਾਲ ਕਰਵਾ ਦਿੰਦੀ ਹਨਾ
ਨਹੀਂ ਮੈਂ ਪ੍ਰਧਾਨ ਪ੍ਰਧਾਨ ਨੂੰ ਬੁਲਾਓ ਵਿੱਚ ਉਹਦਾ ਮੈਂ ਪੁੱਛੂੰਗਾ ਵੀ ਸਿਰ ਇੱਕ ਮਿੰਟ ਯਾਰ ਤੇਰੇ ਨਾਲ ਗੱਲ ਨਹੀਂ ਅਸੀਂ ਦੋ ਬੀਬੇ ਨਾਲ ਗੱਲ ਸਿਰ ਕਿਉਂ ਘੁਮਾਉਣੇ ਹੋ?
ਕੋਈ ਨੀ ਕੋਈ ਕਰ ਲੈ ਕੋਈ ਕੋਈ ਨਹੀਂ ਕਰ ਲੈ
ਆਪਾਂ ਨੂੰ ਚਲੋ ਆਪਾਂ ਨੂੰ ਜਵਾਬ ਦੇ ਦਿਓ ਭੈਣੇ ਆਰਾਮ ਨਾਲ ਹੀ ਹੈ ਕੋਈ ਨਹੀਂ ਸਿਰ ਕਿਉਂ
ਤੁਸੀਂ ਆਪਾਂ ਆਰਾਮ ਨਾਲ ਬਹਿ ਕੇ ਗੱਲ ਕਰ ਸਕਦੇ ਹਾਂ ਜੀ ਹਨਾ
ਉਹ
ਘੁਮਾਉਣੇ ਹੋ
ਇੱਥੇ ਤਾਂ ਫਿਰ ਵਿਚਾਲੇ ਖੜੇ ਆ ਹਨਾ
ਦੱਸ ਦੇ ਕੋਈ ਨਹੀਂ ਫਿਰ ਕੀ ਆ ਕੋਈ ਨਹੀਂ ਕੋਈ ਨਹੀਂ ਕੋਈ ਨੀ।
ਸਿਰ ਕਿਉਂ ਘੁਮਾਉਣੇ ਹੋ? ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ
ਸਾਨੂੰ ਜੀ ਮੈਂ ਕਹਿਤਾ ਵੀਰ ਜੀ ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ ਹਨਾ ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ ਕਿਸੇ ਮੈਂ ਗੱਡੀ ਤੇ ਨਹੀਂ ਗਈ ਮੇਰੇ ਆਟੋਮੈਟਿਕ ਹੀ ਚੱਲ ਗਈ ਸੀ ਫੋਨ ਬਾਬੇ ਦੀ ਹਨਾ
ਨਹੀਂ ਸਿਰ ਕਿਉਂ ਘੁਮਾਉਣੇ ਹੋ ਭੈਣੇ ਨਹੀਂ ਉਹ ਭੈਣੇ ਆਪਣਾ ਸਵਾਲ ਦਾ ਜਵਾਬ ਇਹ ਹੈ ਵੀ ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ ਨਹੀਂ ਪਤਾ ਫਿਰ
ਬਾਬਾ ਜੀ ਇਹ ਤਾਂ ਹੁਣ ਵੀ ਤੁਮੀ ਲੱਗੀ ਪਈ। ਤੁਸੀਂ ਹਰ ਇੱਕ ਕੋਈ ਜਮਾ ਨਹੀਂ ਇੱਕ ਦੂਜੇ ਨੂੰ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ। ਹਾਂ, ਫਿਰ ਕਿਉਂ ਘੁਮਾਉਣੇ ਹੋ?
ਬਿਨਾ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ ਹੈ?
ਨਹੀਂ ਕੀ ਆਉਂਦਾ ਤੁਹਾਡੇ ਚ ਆਉਂਦਾ ਕੁਛ?
ਦੇਵੀ ਦੇਵਤੇ ਦੀ ਛਾਂਟ ਹੁੰਦੀ ਆ ਬਚਨ ਹੁੰਦਾ ਦਿਲ ਦੀਆਂ ਗੱਲਾਂ
ਨਹੀਂ ਜੇ ਬਚਨ ਹੁੰਦਾ
ਵਿੱਚ ਨਹੀਂ ਆਉਂਦੇ ਵਿੱਚ ਨਹੀਂ ਆਉਂਦੇ ਗੇ।
ਵਿੱਚ ਤਾਂ ਨਹੀਂ ਵਿੱਚ ਕਿਸੇ ਦੇ ਨਹੀਂ ਇਹ ਵੜਦੇ ਹਨਾ?
ਸਾਨੂੰ ਇੱਕ ਮਿੰਟ ਜੇ ਸਾਨੂੰ ਸਾਨੂੰ ਤੁਸੀਂ ਬਚਨ ਲੈ ਦਿਓ ਮੇਰੀ ਜੇਬ 'ਚ ਆ ਨੋਟ ਹੈ ਤੁਸੀਂ ਦੱਸ ਦਿਓ ਦਾ ਨੰਬਰ ਕਿੰਨਾ ਹੈ, ਦੱਸੋ ਨਹੀਂ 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 ਆਏ ਨਹੀਂ ਫਿਰ ਜਾਂ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ ਤੇ ਜਾਂ ਫਿਰ ਤੁਸੀਂ ਜੇ ਮੰਨਦੇ ਹੋ ਚਲੋ ਆਹ ਨੋਟ ਆ ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ ਆਹ
ਬਾ ਦੇਖੋ ਮੇਰੀ ਗੱਲ ਸੁਣੋ
ਚਲੋ ਕੋਈ ਗੱਲ ਮਾਰੇ
ਨੋਟ ਆਹ ਨੋਟ ਲਓ
ਫੋਨ ਲਾਈ ਮੇਰਾ ਨੰਬਰ ਲਿਆ।
ਉਹ ਫਿਰ ਉਹ ਘਰੇ ਆ
ਆਪੇ ਦੱਸ ਦੇਣੇ
ਭੈਣੇ ਆਪਾਂ ਨਾ
ਬਹਿ ਕੇ
ਤੁਹਾਡੇ ਨਾਲ ਗੱਲ ਕਰ ਰਹੇ ਜੀ
ਗੱਲ ਨੂੰ ਵਧਾਓ
ਗੱਲ ਕਰ ਲਓ
ਕਿਸੇ ਨਾਲ ਕਿਉਂ ਗੱਲ ਕਰੀਏ
ਨਾ ਆਪਾਂ
ਨੰਬਰ
ਨਹੀਂ
ਸਵਾਲ ਦਾ ਜਵਾਬ ਤਾਂ
ਤੁਹਾਡੇ
ਅਸੀਂ ਤੂੰ ਇੱਥੇ
ਦਈਏ
ਕੋਲੇ
ਪਹਿਲਾਂ ਕਹਿ ਤਾ ਜੀ ਅਸੀਂ
ਨਹੀਂ
ਆਉਂਦੇ ਤੁਸੀਂ ਕਰਦੇ
ਤਾਂ
ਮੈਂ ਆਪਦੇ ਪ੍ਰਧਾਨ ਨੂੰ
ਹੋ।
ਅੱਛਾ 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 ਤੁਸੀਂ ਸੁਣੋ ਤੁਸੀਂ ਉਹ ਭੈਣੇ ਉਹ ਗੱਦੀਆਂ ਗੁੱਦੀਆਂ ਛੱਡ ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ।
ਸੱਦ ਲੈਣੀ ਆ ਜਿਹਨੇ ਮੈਨੂੰ ਗੱਦੀ ਚਕਾਈ ਆ ਲਾਇਸੈਂਸ ਬਣਾਇਆ ਆ ਨਾ ਉਹਨੂੰ ਮੈਂ ਸੱਦ ਲੈਣੀ ਆ ਨਾ ਹਾਂ
ਤੇ ਵਿੱਚ ਉਹਨੂੰ ਵੀ ਚੱਕ ਲੈਣਾ ਸੁਣ।
ਚਲੋ ਕੋਈ ਗੱਲ ਨਹੀਂ ਕੋਈ ਗੱਲ ਨੀ।
ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ ਲੱਗੀ।
ਵੈਸ਼ਨੂ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ ਮੇਰੀਆਂ ਅ, ਅ, ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ।
ਨਹੀਂ ਜੀ।
ਫਿਰ ਕਿਉਂ ਪੀਂਦੇ ਹੋ ਵੀ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੋ- ਕੀ ਕੌਣ ਸੀਗਾ ਪਤਾ?
ਸਾਡੇ ਤਾਂ ਜੀ ਕਿਤਾਬ ਤੇ ਲਿਖਿਆ ਸੀ ਤਾਂ ਤੁਹਾਡੇ
ਨਹੀਂ ਜੀ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ
ਕਿਤਾਬਾਂ ਦਾ
ਸਾਹਮਣੇ ਕਿਤਾਬ ਕਰ
ਇੱਕ ਮਿੰਟ ਸੁਣੋ ਤੁਹਾਨੂੰ ਪਤਾ ਵੀ ਜਦੋਂ ਉਹ ਅਹ,
ਲੋਕਾਂ ਨੇ ਲਿਖਿਆ ਜੀ ਇਹਦਾ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ ਸਾਤੋਂ ਗਲਤ ਜੋ ਕੋਈ ਰਾਹ ਪਾ ਮੈਂ ਗਾਹ ਪਾ ਜਾਵੇ ਠੀਕ ਹੈ ਜੀ ਬਸ ਹਾਂ, ਬੰਦ ਕਰ ਦਾਂਗੇ ਇਹ ਗੱਲ ਹੈਗੀ ਹੈ।
ਨਹੀਂ ਜੀ ਨਹੀਂ ਜੀ ਤੁਸੀਂ ਇਹ ਇਹ ਠੱਗ ਠੱਗਾ ਕਰੋ ਬੰਦ। ਠੀਕ ਹੈ ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਬੰਦ ਹਾਂ ਮੈਂ ਤੁਹਾਨੂੰ ਦੱਸਤਾ ਵੀ ਨਹੀਂ ਸਿੰਘ ਚੜ ਕੇ ਆਉਣਗੇ ਬਸ
ਹਾਂ ਬਸ ਬੰਦ ਕਰ ਦਾਂਗੇ ਸਹੀ ਗੱਲ ਹੈ।
ਠੀਕ ਹੈ ਜੀ।
ਇਹ ਚਲੋ ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ ਪਹਿਲਾਂ ਬੇਨਤੀ ਕੀਤੀ ਹੈ ਵੀ ਆਹ ਕੰਮ ਹੋ ਰਿਹਾ ਹਾਂ
ਹਾਂ ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ ਠੱਗ ਠੱਗਾ ਬੰਦ ਕਰੋ ਸੱਚ
ਨਹੀਂ ਨਹੀਂ, ਲੜਨਾ ਤਾਂ ਇਹ ਕੰਮ
ਹਾਂ ਹਾਂ।
ਦੀ ਕਮਾਈ ਕਰੋ ਕਿਰਤ ਕਰੋ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹਿੱਕ ਤੜ ਕੇ ਲੜੋ ਅਗਲੇ ਨਾਲ।
ਕੋਈ ਗੱਲ ਨਹੀਂ।
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ ਗਲਤ ਹੈ।
ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ ਮੈਂ ਇੱਥੇ ਫਿਰ ਪਰਚਾ ਕਟਾਊਂਗਾ ਮੈਂ ਐਸਐਚਓ ਸਾਹਿਬ ਨੂੰ ਲਿਖ ਕੇ ਦਿੱਤਾ ਮੈਂ ਬੰਦੇ ਵੀ ਬੁਲਾ ਲੂੰਗਾ। ਦਰਖਾਸਤ
ਨਹੀਂ ਕੋਈ ਗੱਲ ਨਹੀਂ
ਕੋਈ ਗੱਲ ਨਹੀਂ ਮਹਾਰਾਜ ਜਿਵੇਂ ਤੁਸੀਂ ਕਹਿੰਦੇ ਕਰ ਲਾਂਗੇ।
ਤੁਹਾਡੇ ਖਿਲਾਫ ਦਿੱਤੀ ਆ। ਪੈਸੇ ਤੁਸੀਂ ਇਹ 5-5000 ਰੁਪਇਆ ਕਰਕੇ ਇਕੱਠੇ ਇਕੱਠੇ ਕਰਕੇ ਲਈ ਜਾਂਦੇ ਆ। ਤੁਸੀਂ ਇਹ ਵੀ ਗੱਲ ਕਹਿੰਦੇ ਮੈਂ ਉੱਥੇ ਜੀਰੇ ਜਾ ਕੇ ਮੰਦਿਰ 'ਚ ਬੋਤਲਾਂ ਨਹੀਂ ਸ਼ਰਾਬ ਦੀਆਂ ਤੂੰ ਕਹੀਆਂ ਨਹੀਂ ਢਾਈ ਬੋਤਲਾਂ ਕਿਹਨੂੰ ਕਹੀਆਂ? ਤਾਂ ਤੈਨੂੰ ਯਾਦ ਹੋਣਾ ਚਾਹੀਦਾ। ਬੀਬੀ ਇਹ ਕੰਮ ਠੱਕ ਠੱਕਾ ਕਰ ਦੋ ਬੰਦ।
ਚਲ ਠੀਕ ਹੈ ਕੋਈ ਗੱਲ ਨਹੀਂ
ਬਾਈ ਅਸੀਂ ਕਿਹੜਾ ਆਪ ਬਾਬਾ
ਠੀਕ ਹੈ ਅੱਜ
ਕੋਈ ਗੱਲ
ਜੀ ਪੀੜੀਆਂ ਹੁੰਦੀਆਂ ਸੀ ਤਾਂ ਮਾਲਕ
ਤੂੰ ਤੜਕੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ ਫੋਟੋ ਪਾਈ ਸੀ ਮੈਂ ਇਹਨਾਂ ਨੂੰ। ਇਹਨੂੰ ਮੈਂ ਕਿਹਾ ਮੈਂ ਡਰਾਈਵਰ ਬੋਲਦਾ। ਠੀਕ ਹੈ? ਇਹ ਕਹਿੰਦੀ ਵੀ ਨੰਬਰ ਕਿੱਥੋਂ ਲਿਆ? ਮੈਂ ਇਹਨੂੰ ਦ- ਫਲਾਨਾ ਕਹਦਾ ਵੀ ਫਲਾਨੇ ਤੋਂ ਲਿਆ। ਕਹਿੰਦੀ ਵੀ ਠੀਕ ਆ ਉਹ ਸਾਨੂੰ ਜਾਣਦਾ। ਮੈਂ ਕਿਹਾ ਵੀ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ ਦੱਬ ਵਾਲੀ ਖੜਾ ਮੈਂ ਮੈਂ ਤਾਂ ਸੱਟ ਵੱਜੀ ਐ। ਮੈਂ ਇਹਨੂੰ ਜਾਣ ਕੇ ਕਿਹਾ ਮੇਰੇ ਘਰ ਵਾਲੀ ਲੜ ਕੇ ਗਈ ਐ ਠੀਕ ਹੈ ਦੋ ਮੇਰੇ ਬੱਚੇ ਐ।
ਚਲੋ ਕੋਈ ਗੱਲ ਨਹੀਂ
ਜਦੋਂ ਇਹਨਾਂ ਨੇ ਪੁੱਛ ਕੱਢੀ ਨਾ ਇਹੀ ਸਾਰੀਆਂ ਗੱਲਾਂ ਦੁਹਰਾਈਆਂ ਵੀ ਤੇਰੇ ਘਰ ਵਾਲੀ ਮੈਨੂੰ ਕੋਈ ਦੇਵਤਾ ਚਾਨਣਾ ਪਾ ਰਿਹਾ ਵੀ ਤੇਰੇ ਘਰ ਵਾਲੀ ਲੜ ਕੇ ਗਈ ਐ। ਮੈਂ ਕਿਹਾ ਜੀ ਹਾਂਜੀ ਲੜ ਕੇ ਗਈ ਐ। ਤੇਰੇ ਸੱਟ ਵੱਜੀ ਐ ਲੱਤ ਇੱਕ ਮਿੰਟ ਬੀਬੀ ਉਹ ਉਹ ਇੱਕ ਮਿੰਟ ਉਹ ਸੁਣ ਤਾਂ ਲੈ ਸੁਣ ਸੁਣ ਉਹ ਸੁਣ ਬੀਬੀ ਇੱਕ ਮਿੰਟ।
ਬਾਬਾ ਜੀ ਫਿਰ ਤੁਸੀਂ ਤਾਂ ਐਵੇਂ ਕਿਹਾ ਸੀ ਮੈਂ ਪੈਸੇ ਪਾ ਦੇਣੇ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਕਿਹਾ ਨਹੀਂ ਜੀ ਅਸੀਂ ਸਾਡਾ ਪੈਸੇ ਵਾਲਾ ਕੰਮ ਨਹੀਂ ਹਨਾ
ਲ- ਇਹ ਇਹ ਕਹਿੰਦੀ ਵੀ ਲੱਤ ਤੇ ਸੱਟ ਵੱਜੀ ਐ।
ਕਰ ਲੈਣ ਗੱਲ ਕੋਈ ਨਹੀਂ ਕਰ ਲੈਣ ਗੱਲ ਕੋਈ
ਮੈਂ ਕਿਹਾ ਜੀ ਵੱਜੀ ਐ। ਤੁਹਾਨੂੰ ਦੇਵਤੇ ਨੇ ਤੁਹਾਡੇ ਪੀਰ ਨੇ ਇਹ ਨਹੀਂ ਦੱਸਿਆ ਵੀ ਬੰਦਾ ਕੌਣ ਗੱਲ ਕਰ ਰਿਹਾ ਅੱਗੋਂ?
ਚਲੋ ਕੋਈ
ਨਹੀਂ ਪਤਾ ਵੀਰ
ਪਰ
ਗੱਲ ਨਹੀਂ
ਜੀ
ਲੋਕਾਂ ਨੂੰ
ਨਹੀਂ ਇਹ ਬੰਦ ਕਰੋ
ਮੈਨੂੰ
ਗੁੰਮਰਾਹ ਨਾ
ਜੀ
ਮੈਂ ਉਹਦੇ ਹੀ ਕਹਿਦਾ
ਕਰੋ।
ਠੱਗ ਠੱਗਾ ਬੰਦ
ਸੀਗਾ ਮੈਂ
ਬੀਬੀ ਮੇਰੀ ਗੱਲ
ਹੋਣਾ ਚਾਹੀਦਾ
ਕਿਹਾ ਵੀ ਤੁਸੀਂ ਆ
ਸੁਣ ਜਿਹੜੀ
ਠੀਕ ਹੈ ਠੀਕ ਹੈ।
ਜਾਓ ਹਨਾ ਹਾਂ ਹਾਂ
ਗੱਲ ਕਰੀ ਜਾਂਦੇ ਬਸ ਬੰਦ ਕਰ ਦਿਓ
ਕੋਈ ਗੱਲ ਨਹੀਂ
ਨਹੀਂ ਨਹੀਂ ਬੀਬੀ ਜੀ
ਜਦੋਂ ਮਾਹੌਲ ਮਾੜੇ ਹੁਣ ਬੰਦ ਕਰ
ਹਾਂ।
ਸਾਨੂੰ ਕੰਪਲੇਂਟ ਤੁਹਾਡੇ ਸਿਰ ਦਿੱਤੀ ਹੈ।
ਗੱਲ ਖਤਮ।
ਉੱਥੇ ਅ, ਦ- ਥਾਣੇ 'ਚ ਪਹੁੰਚ ਕੇ ਲਿਖ ਕੇ ਦਿਓ ਸਾਨੂੰ ਵੀ ਅਸੀਂ ਅੱਜ ਤੋਂ ਬਾਅਦ ਗੱਦੀ ਨਹੀਂ ਲਾਵਾਂਗੇ ਹਾਂ ਠੱਗ ਠੱਗਾ ਬੰਦ ਕਰਾਂਗੇ
ਉੱਥੇ ਸਿਟੀ 2 ਆਓ।
ਆ ਜਾਣੇ ਆ ਜਾਣੇ।
ਬਸ ਧੰਨਵਾਦ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ।
ਅੱਜ ਅਸੀਂ ਭੋਲੂ ਵਾਲਾ ਰੋਡ ਤੇ ਖੜੇ ਹਾਂ ਜੀ ਤੇ ਨਵੀਂ ਕਲੋਨੀ ਕੱਟੀ ਗਈ ਹੈ। ਇਹਦੇ ਵਿੱਚ ਦੋ ਮੀਆਂ ਬੀਬੀ ਸੀ ਤੇ ਜੋ ਆਪਣੇ ਆਪ ਨੂੰ ਜਿੰਨ ਤੇ ਜਿੰਨਣੀ ਦੱਸਦੇ ਸੀ। ਜਦੋਂ ਵੀ ਇਹ ਗੱਦੀ ਲਾਉਂਦੇ ਸੀ ਵੀਰਵਾਰ ਤੇ ਐਤਵਾਰ ਤੇ ਢੋਲ ਛੈਣੇ ਵੱਜਦੇ ਸੀ ਤੇ ਇਹ ਪੂਰਾ ਸਿਰ ਘੁਮਾਉਂਦੇ ਸੀ ਤੇ ਸਿਰ ਘੁਮਾ ਕੇ ਲੋਕਾਂ ਨੂੰ ਦੱਸਦੇ ਸੀ ਵੀ ਸਾਡੇ ਵਿੱਚ ਜਿੰਨ ਪ੍ਰਵੇਸ਼ ਹੋ ਚੁੱਕਿਆ ਹੈ। ਬੀਬੀ ਕਹਿੰਦੀ ਸੀ ਮੇਰੇ 'ਚ ਜਿੰਨਣੀ ਪ੍ਰਵੇਸ਼ ਹੋ ਚੁੱਕੀ ਹੈ। ਸੋ ਇਹਨਾਂ ਦੀ ਜਿਹੜੀ ਕੰਪਲੇਂਟ ਆਈ ਸੀ ਸਾਡੇ ਕੋਲੇ ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਇਹ ਕਈ ਹਜ਼ਾਰਾਂ ਰੁਪਈਆ ਜਿਹੜਾ ਲੋਕਾਂ ਤੋਂ ਵਸੂਲ ਪਾ ਰਹੇ ਆ। ਸੋ ਉਸ ਪਰਿਵਾਰ ਤੋਂ ਵੀ ਠੱਗੀ ਮਾਰੀ ਗਈ ਹੈ। ਮੈਂ ਪਹਿਲਾਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸਿਆਣੇ ਹੋ ਸਾਰੇ ਇਹਨਾਂ ਕੰਮਾਂ ਤੋਂ ਸੁਚੇਤ ਰਹੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਜੇ ਕੋਈ ਦੇਵੀ ਦੇਵਤਾ ਪੀਰ ਪੈਗੰਬਰ ਹੈ ਕੋਈ ਫਕੀਰ ਸੰਤ ਹੈ ਉਹਦੇ ਘਰ ਵਿੱਚ ਉਹਦਾ ਸਤਿਕਾਰ ਕਰੋ ਉਹਨੂੰ ਨਮਸਕਾਰ ਕਰੋ। ਸੋ ਇਹਨਾਂ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਹੁਣ ਅਸੀਂ ਮਿਲੇ ਸੀ ਬਾਬਾ ਤਾਂ ਹਜੇ ਨਹੀਂ ਨਹਾਤਾ ਬੀਬੀ ਤਾਂ ਲਿਸ਼ਕੀ ਫਿਰਦੀ ਸੀ। ਬਾਬਾ ਹਜੇ ਨਹੀਂ ਨਹਾਤਾ ਤੇ ਇਹ ਕਹਿੰਦੇ ਸਾਡੇ ਚ ਜਿੰਨ ਪ੍ਰਵੇਸ਼ ਹੁੰਦੇ ਜਿੰਨਣੀਆਂ। ਮੈਂ ਇਹਨਾਂ ਨੂੰ ਸਵਾਲ ਪੁੱਛੇ ਸੀ ਵੀ ਕੁਰਾਨ ਸ਼ਰੀਫ ਦੇ ਵਿੱਚ ਜਿੰਨ ਕਿਹਨੂੰ ਕਿਹਾ ਗਿਆ? ਤੇ ਇਹਨਾਂ ਕੋਲੇ ਕੋਈ ਜਿਹੜਾ ਆਨਸਰ ਨਹੀਂ ਆਇਆ ਜਵਾਬ ਨਹੀਂ ਆਇਆ। ਸੋ ਉਸ ਤੋਂ ਬਾਅਦ ਇਹ ਸਿਰ ਘੁਮਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੇ ਚ ਦੇਵੀ ਦੇਵਤੇ ਵੀ ਪ੍ਰਵੇਸ਼ ਹੁੰਦੇ ਆ।
ਔਰ ਨਾਲ ਹੀ ਮਤਲਬ ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਸੀ ਔਰ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਨਸ਼ੇ ਨੂੰ ਬੜਾਵਾ ਦੇ ਰਹੇ ਸੀ। ਇੱਥੇ ਕਿੰਨੇ ਮੁੰਡੇ ਆਉਂਦੇ ਹੋਣਗੇ ਤੇ ਉਹ ਵੀ ਗਾਂ ਨਸ਼ੇ ਦੀ ਆੜ ਵਿੱਚ ਪੈਂਦੇ ਨੇ। ਜਿਵੇਂ ਸਾਡੀ ਪੰਜਾਬ ਦੀ ਜਵਾਨੀ ਨੌਜਵਾਨ ਜਿਹੜੀ ਜਵਾਨੀ ਹੈ ਉਹ ਨਸ਼ੇ ਦੀ ਅਹ, ਆਪਣੀ ਜਵਾਨੀ ਨੂੰ ਗੁਲਤਾਨ ਕਰੀ ਬੈਠੀ, ਖਤਮ ਕਰੀ ਬੈਠੀ ਹੈ। ਸੋ ਇਸ ਸੰਬੰਧੀ ਕੰਪਲੇਂਟ ਦੇ ਦੁਆਰਾ ਅਸੀਂ ਇੱਥੇ ਪਹੁੰਚੇ ਸੀ। ਪ੍ਰਸ਼ਾਸਨ ਆਪਣੇ ਸਿਟੀ 2 ਦੇ ਐਸਐਚਓ ਅਰਸ਼ਨ ਸ਼ਰਮਾ ਜੀ, ਉਹ ਵੀ ਸਾਡੇ ਨਾਲ ਆਏ ਨੇ। ਸੋ ਇੱਥੇ ਆਪ ਜੀ ਦੇ ਰੂਬਰੂ ਹੋਏ ਆ, ਸੰਗਤਾਂ ਤਾਈਂ ਮੈਸੇਜ ਪਹੁੰਚੇ ਵੀ ਇਹੋ ਜਿਹੇ ਵਹਿਮ ਭਰਮ ਕਰਮ ਕਾਂਡ ਵਿੱਚ ਪਾਉਣ ਵਾਲੇ ਪਖੰਡੀ ਬਾਬਿਆਂ ਦਾ ਸਾਥ ਛੱਡੋ। ਤੇ ਹਾਂਜੀ,
ਗੁਰੂ ਸਾਹਿਬ ਦੇ ਲੜ ਲੱਗਣ ਬਸ ਇਹੀ ਹੈ।
ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਜੀ।
ਹਾਂ।
ਦੇਵੀ ਦੇਵਤੇ ਉਹਨਾਂ ਦੀਆਂ ਕੋਈ ਧਾਰਮਿਕ ਪੋਥੀਆਂ ਗ੍ਰੰਥ ਲਿਖੇ ਨੇ, ਉਹਨਾਂ ਨੂੰ ਪੜ੍ਹੋ, ਵਿਚਾਰੋ। ਸੋ ਇਸ ਪਰਮ ਅ, ਕਰਮਕਾਂਡ ਤੋਂ ਜਿਹੜਾ ਮੁਕਤ ਹੋਵੋ। ਤੇ ਅੱਜ ਅਸੀਂ ਇਹਨਾਂ ਨੂੰ ਇੱਥੇ ਕਹਿਤਾ ਵੀ ਠੱਗ ਠੱਗਾ ਤੁਹਾਡਾ ਬੰਦ ਹੋਣਾ ਚਾਹੀਦਾ ਤੇ ਜੇਕਰ ਤੁਸੀਂ ਠੱਗ ਠੱਗਾ ਚਲਾਓਗੇ ਤੇ ਸਿੰਘ ਚੜ੍ਹ ਕੇ ਆਉਣਗੇ ਭਾਈ। ਬਸ ਅੱਜ ਇੱਥੇ ਪਹੁੰਚੇ ਹਾਂ। ਧੰਨਵਾਦ।